ਚੈੱਕ ਕਰੋ ਇੰਜਨ ਇੱਕ ਵਾਰ, ਸਾਫ ਸੁਥਰਾ ਨੀਟ ਐਂਡ ਕਲੀਨ ਇੰਜਨ ਪਿਆਗਾ। ਲੱਗੀ ਵੱਜੀ ਦੀ ਬਾਈ ਕਸਟਮਰ ਕਹਿੰਦੇ ਆਪਣੀ ਪੂਰੀ ਜ਼ਿੰਮੇਵਾਰੀ ਹੈਗੀ, ਨਾ ਆਪਾਂ ਲੱਗੀ ਵੱਜੀ ਗੱਡੀ ਦੀ ਵੀਡੀਓ ਕਰੀਏ। ਗੋਡੇ ਪਿੱਲਰ ਓਰੀਜਨਲ ਪਏ ਆ। ਹੌਸਲਾ ਦਿਆ ਕਰੋ ਬਈ, ਠੀਕ ਹੈ, ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਕਿ ਆਪਣਾ ਗਰਮੀ 'ਚ ਵੀ ਮਨ ਬਣਦਾ ਫਿਰ ਵੀ ਯਾਰ ਵੀਡੀਓ ਆਪਾਂ ਚੰਗੀਆਂ ਚੰਗੇ ਵੀਰਾਂ ਵਾਸਤੇ ਲੈ ਕੇ ਆਈਏ। ਜਦੋਂ ਤੁਸੀਂ ਸ਼ੇਅਰ ਕਰਦੇ ਤੇ ਪੇਜ ਨੂੰ ਫੋਲੋ ਕਰਕੇ ਰੱਖ ਲੈਂਦੇ ਆ। ਕਰ ਲਓ ਬਈ ਪੇਜ ਨੂੰ ਫੋਲੋ। ਸਤਿ ਸ੍ਰੀ ਅਕਾਲ ਦੋਸਤੋ, SHONKI BATHINDE ALA ਤੁਹਾਡੇ ਨਾਲ ਦੋਸਤੋ। ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਨਾ ਘਰੇਲੂ ਕਾਰ ਲੈ ਕੇ ਆਂਦੀ ਆ ਲਗਜ਼ਰੀ ਸੈਗਮੈਂਟ ਦੀ, ਜਿਹੜਾ ਕਿ ਵੀਰ ਚਾਹੁੰਦਾ ਹੁੰਦਾ, ਠੀਕ ਆ, ਵੀ ਆਪਣੇ ਪੈਸੇ ਵੀ ਘੱਟ ਲਾ ਕੇ ਆਣ ਤੇ ਫੀਲ ਵੀ ਲਗਜ਼ਰੀ ਵਾਲਾ ਆ ਜੇ, ਤੇ ਆਹ ਕਾਰ ਲੈ ਲਿਓ ਬਈ, ਠੀਕ ਆ। 2008 ਮਾਡਲ ਆ, ਚੰਡੀਗੜ੍ਹ ਨੰਬਰ ਦੀ ਕਾਰ ਆ, ਦੂਜੇ ਨਾਮ ਦੀ ਆ, ਸਾਰੀ ਕਾਰ ਓਰੀਜਨਲ ਪਈ ਆ, ਠੀਕ ਆ ਬਾਈ। ਪੇਂਟ ਦੀ ਹਲਕੀ ਫੁਲਕੀ ਟੱਚਿੰਗ ਤਾਂ ਜ਼ਰੂਰ ਮਿਲੂ ਸਕ੍ਰੈਚ ਕਾਰਨ, ਕਿਤੋਂ ਕੋਈ ਲੱਗੀ ਵੱਜੀ ਨਹੀਂ ਹੋਣੀ ਕਿ ਪੂਰੀ ਜ਼ਿੰਮੇਵਾਰੀ ਰਹੂਗੀ। ਟਾਇਰਾਂ ਦੀ ਜੇ ਗੱਲ ਕਰਕੇ ਲਾਏ ਬਾਈ ਕੰਪਨੀ ਫਿੱਟਰ, ਟਾਇਰਾਂ ਦੀ ਕੰਡੀਸ਼ਨ ਇਹਦੀ ਪਈ ਹੈਗੀ 60 ਤੋਂ 70%। ਸੈਂਟਰ ਲੌਕ ਦੇ ਨਾਲ ਤੁਹਾਨੂੰ ਚਾਬੀ ਮਿਲ ਜੂਗੀ। ਜੇ ਅੰਦਰੋਂ ਇੰਟੀਰੀਅਰ ਬਾਰੇ ਗੱਲ ਕਰਕੇ ਬਾਈ, ਠੀਕ ਆ, ਇੰਟੀਰੀਅਰ ਤੇ ਝਾਤ ਮਾਰੋ ਇੱਕ ਵਾਰ ਤੁਸੀਂ, ਸਾਫ ਸੁਥਰਾ ਇੰਟੀਰੀਅਰ ਪਿਆ ਹੈਗਾ, ਸਕ੍ਰੈਚਲੈਸ, ਠੀਕ ਆ ਬਾਈ। ਏਸੀ ਹੀਟਰ ਵਰਕਿੰਗ ਦੇ ਵਿੱਚ ਆ, ਸੀਟ ਕਵਰ ਚੰਗੇ ਪਏ ਆ, ਮੈਟ ਮੂਟ ਲੱਗਿਆ ਗੱਡੀ ਦੇ ਵਿੱਚ, ਓਕੇ ਕੰਡੀਸ਼ਨ ਦੀ ਕਾਰ ਪਈ ਆ, ਠੀਕ ਆ ਬਾਈ। ਰੇਟ ਵੀ ਆਪਾਂ ਤੁਹਾਨੂੰ ਜਾਇਜ਼ ਜਿਹਾ ਦੇ ਦਾਂਗੇ ਤੇ ਸਾਰੀ ਕਾਰ ਇਧਰੋਂ ਦਿਖਾ ਕੇ ਚੈੱਕ ਕਰਾ ਕੇ ਆ ਜੀ ਬਈ, ਠੀਕ ਆ। ਕੋਈ ਸ਼ੀਸ਼ੇ 'ਚ ਤਰੇੜ ਨਹੀਂ ਵੀਰੇ, ਬੈਕ ਬੂਕ ਵਾਲਾ ਤੇ, ਠੀਕ ਆ, ਜਿਹੜੇ 'ਚ ਹੈਗੀ ਉਹ ਦਿਖਾਵਾਂਗਾ ਵੀਰੇ। ਮਾੜਾ ਫਰੰਟ ਵਾਲੇ ਸ਼ੀਸ਼ੇ 'ਚ ਨਾ ਨਿਗਾਹ ਮਰਾ ਦੀ, ਫਰੰਟ ਵਾਲੇ ਸ਼ੀਸ਼ੇ 'ਚ ਤਰੇੜ ਆ ਬਈ, ਠੀਕ ਆ। ਵੀਰ ਆਪਣੇ ਨਾਲ ਬਹੁਤ ਦੂਰੋਂ ਦੂਰੋਂ ਜੁੜੇ ਵੇ ਆ, ਜਿੰਨੀ ਗੱਲਬਾਤ ਹੁੰਦੀ ਆ ਆਪਾਂ ਉਨੀ ਦੱਸ ਕੇ ਦਿੰਦੇ ਹੁੰਦੇ ਆ। ਝਾਤ ਮਰਾਈ ਕਰਾ ਬਈ ਨੇੜੇ ਹੋ ਕੇ ਫਰੰਟ ਵਾਲੇ ਸ਼ੀਸ਼ੇ ਦੇ, ਫਰੰਟ ਵਾਲੇ ਸ਼ੀਸ਼ੇ ਤਰੇੜ ਆ। ਇੱਕ ਇਹ ਕੰਮ ਆ ਬਈ ਤੇ ਇੱਕ ਇਹਦੀ ਪਾਸਿੰਗ ਖਤਮ ਆ ਗਈ। ਦੋ ਕੰਮ ਆ ਕਾਰ ਦੇ ਵਿੱਚ, ਤੀਜਾ ਕੋਈ ਕੰਮ ਹੈ ਨਹੀਂਗਾ। ਜੇ ਅੰਦਰੋਂ ਇਧਰੋਂ ਇੰਜਨ ਤੇ ਝਾਤ ਮਾਰ ਲਓ ਬਈ, ਚੈੱਕ ਕਰੋ ਇੰਜਨ ਇੱਕ ਵਾਰ, ਸਾਫ ਸੁਥਰਾ ਨੀਟ ਐਂਡ ਕਲੀਨ ਇੰਜਨ ਪਿਆਗਾ। ਲੱਗੀ ਵੱਜੀ ਦੀ ਬਾਈ ਕਸਟਮਰ ਕਹਿੰਦੇ ਆਪਣੀ ਪੂਰੀ ਜ਼ਿੰਮੇਵਾਰੀ ਹੈਗੀ, ਨਾ ਆਪਾਂ ਲੱਗੀ ਵੱਜੀ ਗੱਡੀ ਦੀ ਵੀਡੀਓ ਕਰੀਏ। ਗੋਡੇ ਪਿੱਲਰ ਓਰੀਜਨਲ ਪਏ ਆ। 2008 ਮਾਡਲ, ਚੰਡੀਗੜ੍ਹ ਨੰਬਰ ਦੀ ਕਾਰ, ਦੂਜੇ ਨਾਮ ਦੀ। ਰੇਟ ਇਹਦਾ ਹੈਗਾ ਨਿੱਕਾ ਜਿਹਾ 1,35,000। ਵੀਰ ਨੇ ਕਿਹਾ ਸੀਗਾ ਗੱਡੀ ਛੱਡਣੀ ਆ ਤੇ ਆਪਾਂ ਉਹਦੇ ਚ ਵੀ ਬਾਈ ਤੁਹਾਡਾ ਮਾਣ ਤਾਨ ਕਰਵਾ ਦਾਂਗੇ। ਨੰਬਰ ਸਕਰੀਨ ਤੇ ਪਾਏ ਵੇ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆ ਜਾਓ, ਹੌਸਲਾ ਦਿਆ ਕਰੋ ਬਈ, ਠੀਕ ਹੈ, ਵੀਡੀਓ ਨੂੰ ਸ਼ੇਅਰ ਕਰਕੇ, ਤਾਂ ਕਿ ਆਪਣਾ ਗਰਮੀ 'ਚ ਵੀ ਮਨ ਬਣਦਾ ਫਿਰ ਵੀ ਯਾਰ ਵੀਡੀਓ ਆਪਾਂ ਚੰਗੀਆਂ ਚੰਗੇ ਵੀਰਾਂ ਵਾਸਤੇ ਲੈ ਕੇ ਆਈਏ। ਜਦੋਂ ਤੁਸੀਂ ਸ਼ੇਅਰ ਕਰਦੇ ਤੇ ਪੇਜ ਨੂੰ ਫੋਲੋ ਕਰਕੇ ਰੱਖ ਲੈਂਦੇ ਆ। ਕਰ ਲਓ ਬਈ ਪੇਜ ਨੂੰ ਫੋਲੋ। ਧੰਨਵਾਦ ਜੀ।